ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸਹਿਸ ਕ੍ਰਿਤੀ ਵਿੱਚ, ਬਹੁ ਯਤਨ ਕਰਤਾ ਬਲਵੰਤਕਾਰੀ ਸਿਵੰਤ ਸੂਰਾ ਚਤੁਰ ਦਿਸੈ। ਜਿਹੜਾ ਮਨੁੱਖ ਬੜੇ ਯਤਨ ਕਰ ਸਕਦਾ ਹੋਵੇ, ਭਾਵ ਉਹਦੇ ਕੋਲੇ ਬਹੁਤ ਪ੍ਰਬੰਧ ਹੋਵੇ। ਬਹੁ ਯਤਨ ਕਰਤਾ ਬਲਵੰਤਕਾਰੀ ਸਿਵੰਤ ਸੂਰਾ ਚਤੁਰ ਦਿਸੈ, ਕਹਿੰਦੇ ਪੂਰਾ ਬਲਵਾਨ ਹੋਵੇ, ਚੌਹਾਂ ਪਾਸਿਆਂ ਤੋਂ ਕਈ ਸੂਰਮੇ ਜਿਹਦੀ ਸੇਵਾ ਕਰਨ ਵਾਲੇ ਹੋਣ, ਵੀ ਭਾਵ ਇੰਨਾ ਤਕੜਾ ਬੰਦਾ ਹੋਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਬਿਖਮ ਥਾਨ ਬਸੰਤ ਉੱਚ ਹੈ, ਨਹਿ ਸਿਮਰੰਤ ਮਰਣੰ ਕਦੰਚ ਹੈ। ਕਹਿੰਦੇ ਜੋ ਬੜੇ ਔਖੇ ਉੱਚੇ ਥਾਂ ਤੇ ਵਸਦਾ ਹੋਵੇ, ਵੀ ਇੱਥੇ ਤਾਂ ਮੈਨੂੰ ਕੋਈ ਨਹੀਂ ਕੁਛ ਕਰ ਸਕਦਾ। ਬਿਖਮ ਥਾਨ, ਕੋਈ ਇੰਨਾ ਔਖਾ ਥਾਂ ਹੋਵੇ ਜਿੱਥੇ ਉਹਨੂੰ ਮੌਤ ਦਾ ਕਦੇ ਚੇਤਾ ਵੀ ਨਾ ਆਵੇ, ਵੀ ਮੈਨੂੰ ਤਾਂ ਇੱਥੇ ਮੌਤ ਆ ਹੀ ਨਹੀਂ ਸਕਦੀ। ਸੋਚਦੇ ਆ ਨਾ ਕਈ ਵਾਰੀ ਆਪਾਂ ਕਹਿੰਦੇ ਬੜਾ ਬਲੀ ਬੰਦਾ ਹੈ, ਬੜਾ ਅਮੀਰ ਬੰਦਾ ਹੈ। ਜਿਹੜੀਆਂ ਸੂਰਤਾਂ ਚੜ੍ਹਦੀਆਂ ਬੱਗੀਆਂ ਤੇ ਕਦੇ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ, ਜਿਹੜੀਆਂ ਜ਼ੁਲਫਾਂ ਨੂੰ ਅਤਰ ਫਰੇਰ ਲੱਗਦਾ ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ, ਚੁੱਪਚਾਪ ਸੌਂਗੀਆਂ ਅੰਗਿਆਰਿਆਂ ਤੇ ਮੁਖੋਂ ਸੀ ਨਾ ਕਰਦੀਆਂ ਵੇਖੀਆਂ ਮੈਂ, ਘੋੜੀ ਕਾਠ ਦੀ ਚੜ੍ਹ ਪਰਦੇਸ ਗਈਆਂ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ।
ਵੇਖਿਆ ਮੈਂ, ਵੇਖਿਆ ਮੈਂ।
ਆਇਆ ਕੋਈ ਮੁੜ ਕੇ ਇਸ ਸੰਸਾਰ ਤੇ? ਬਿਖਮ ਥਾਨ ਬਸੰਤ ਊਚ ਹੈ, ਨਹਿ ਸਿਮਰੰਤ ਮਰਨ ਕਦੰਚ ਹੈ। ਐਨੀ ਔਖੀ ਜਗ੍ਹਾ ਤੇ ਰਹਿੰਦਾ ਹੋਵੇ, ਚੇਤਾ ਹੋਵੇ ਵੀ ਇੱਥੇ ਤਾਂ ਮੌਤ ਕੁਛ ਕਰ ਹੀ ਨਹੀਂ ਸਕਦੀ, ਪਰ ਮਹਾਰਾਜ ਕਹਿੰਦੇ ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰ ਖਤੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜਦੋਂ ਪਰਮਾਤਮਾ ਵੱਲੋਂ ਸੱਦਾ ਆ ਗਿਆ ਨਾ, ਜਦੋਂ ਪਰਮਾਤਮਾ ਵੱਲੋਂ ਆਗਿਆ ਹੋ ਗਈ, ਕਹਿੰਦੇ ਇੱਕ ਕੀੜੀ ਉਹਦੇ ਪ੍ਰਾਣ ਖਿੱਚ ਕੇ ਲਿਜਾ ਸਕਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ, ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਖਰ ਕਤੇ। ਇੱਕ ਕੀੜੀ ਦੇ ਬਹਾਨੇ ਨਾਲ ਵੀ ਸਵਾਸ ਜਾ ਸਕਦੇ ਆ। ਭਾਵ ਵੀ ਮਾਣ ਨਾ ਕਰ ਦੇਹ ਦਾ, ਇਹ ਸਰੀਰ ਦਾ। ਨੂਰ ਸ਼ਾਹ ਫਕੀਰ ਵਰਗੇ ਕਰਦੇ ਸੀ ਜਦੋਂ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਦੇ ਹੋਏ ਦੀਪਾਲਪੁਰ ਪਹੁੰਚੇ ਨਾ, ਤੇ ਉੱਥੇ ਜਾ ਕੇ ਕਿਤੇ ਨਾ ਕਿਤੇ ਜਗ੍ਹਾ ਭਾਲਦੇ ਹੁੰਦੇ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਵੀ ਕਿਤੇ ਸਾਂਝੀ ਜੀ ਜਗ੍ਹਾ ਤੇ ਬਹਿ ਜਾਈਏ ਤੇ ਇੱਥੇ ਸੰਗਤਾਂ ਨੂੰ ਉਪਦੇਸ਼ ਕਰੀਏ।
ਇੱਦਾਂ ਹੀ ਜਿਵੇਂ ਅੱਜ ਆਪਾਂ ਗੁਰੂ ਸਾਹਿਬ ਜੀ ਦਾ ਉਪਦੇਸ਼ ਸੁਣਦੇ ਹਾਂ, Guru Nanak ਦੇਵ ਮਹਾਰਾਜ ਇੱਦਾਂ ਹੀ ਉਪਦੇਸ਼ ਕਰਦੇ ਹੁੰਦੇ, ਅੱਜ ਵੀ ਸਾਡੇ ਵਿੱਚ ਹਾਜ਼ਰ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਹੀ Guru Nanak ਹੈ, ਉਹੀ ਜੋਤ ਹੈ, ਪਰ ਕਿਤੇ ਉਹ ਅੱਖਾਂ ਮਿਲ ਜਾਣ ਸਾਨੂੰ ਸਾਧ ਸੰਗਤ ਜੀ ਵੇਖਣ ਵਾਲੀਆਂ। ਉਹ ਗੱਲ ਵੱਖਰੀ ਹੈ, ਅਸੀਂ ਬੜੇ ਪਾਠ ਕਰਦੇ ਹਾਂ, ਬੜੇ ਗੁਰਪੁਰਬ ਮਨਾਉਂਦੇ ਹਾਂ। ਇਹ ਗ੍ਰੰਥੀ ਸਿੰਘ ਵਿਚਾਰਾ ਇਕੱਲਾ ਹੀ ਪਾਠ ਕਰਦਾ ਹੁੰਦਾ ਹੈ। ਸੱਤ ਸੱਤ ਦਿਨ, ਨੌ ਨੌ ਦਿਨ ਸਾਡੇ ਘਰੇ ਰਹਿ ਕੇ ਆ ਜਾਣ ਗੁਰੂ ਗ੍ਰੰਥ ਸਾਹਿਬ ਜੀ, ਸਾਧ ਸੰਗਤ ਜੀ ਸਾਡਾ ਜੀਵਨ ਨਾ ਬਦਲੇ। ਕਿਉਂ ਨਹੀਂ ਬਦਲਦਾ? ਕਿਉਂਕਿ ਸੁਣਿਆ ਨਹੀਂ, ਸਮਝਿਆ ਨਹੀਂ। ਭੋਗ ਵਾਲੇ ਦਿਨ ਹੀ ਪੁੱਛਦੇ ਆ ਬਾਬਾ ਜੀ ਨੂੰ, ਬਾਬਾ ਜੀ ਪੜ੍ਹਿਆ ਗਿਆ ਪਾਠ, ਫਿਰ ਸਵੇਰੇ ਭੋਗ ਪਾ ਦਈਏ ਨੌ ਕੁ ਵਜੇ? ਉਹ ਕਹਿੰਦਾ ਜੀ ਪਾ ਦਿਆਂਗੇ। ਮਾਫ ਕਰਨਾ, ਭੋਗ ਹੀ ਪਾਏ ਆ Gurbani ਦੇ, ਅਸੀਂ ਸਮਝਿਆ ਨਹੀਂ ਅਜੇ ਤੱਕ। ਬੜੇ ਖੰਡ ਪਾਠ ਕਰ ਲਏ, ਬੜੇ ਭੋਗ ਪਾ ਲਏ, ਥੋੜ੍ਹਾ ਜਿਹਾ ਸਮਝਣਾ ਸ਼ੁਰੂ ਕਰ ਦਈਏ ਨਾ, ਤੁਸੀਂ ਆਪ ਵੇਖੋਗੇ ਵੀ ਕੀ ਮਿਲਦਾ ਸਾਨੂੰ ਜ਼ਿੰਦਗੀ 'ਚ, ਕੀ ਮਿਲਦਾ। ਟਾਈਮ 'ਚੋਂ ਟਾਈਮ ਕੱਢ ਕੇ ਬਾਣੀ ਸੁਣੋ, ਬਾਣੀ ਨੂੰ ਸਮਝੋ। ਜੇ ਮਹਾਰਾਜ ਸਮਝਾਉਂਦੇ ਆ ਵੀ ਜਦੋਂ ਟਾਈਮ ਆ ਗਿਆ ਭਾਈ, ਕੀੜੀ ਦੇ ਬਹਾਨੇ ਨਾਲ ਤੇਰੇ ਸੁਆਹ ਚਲੇ ਜਾਣੇ ਆ। ਮਲਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਭੰਨ, ਹਰ ਦਰਵਾਜ਼ਾ ਮੌਤ ਨੇ ਤੋੜਨਾ ਜਦੋਂ ਸਮਾਂ ਆ ਗਿਆ।
ਭੰਨ।
ਜਦੋਂ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਪਾਲਪੁਰ ਗਏ, ਉੱਥੇ ਪੁੱਛਿਆ ਵੀ ਕੋਈ ਸਰਾਂ ਹੈ ਇੱਥੇ? ਜਿਹੜੇ ਆਮ ਬੈਠੇ ਹੁੰਦੇ ਆ ਨਾ ਲੋਕ ਕਈ ਵਾਰੀ ਰਸਤੇ 'ਚ, ਉਹਨਾਂ ਨੇ ਮਜ਼ਾਕ ਜਿਹਾ ਕੀਤਾ Guru Nanak ਦੇਵ ਮਹਾਰਾਜ ਨੂੰ। ਕਹਿੰਦੇ ਉਹ ਬਾਰ-ਬਾਰ ਨਾ ਇੱਕ ਸਰਾਂ ਹੈ ਨੂਰ ਸ਼ਾਹ ਦੀ, ਨੂਰ ਸ਼ਾਹ ਦੀ ਸਰਾਂ ਹੈ, ਤੁਸੀਂ ਉੱਥੇ ਚਲੇ ਜਾਓ। ਇਹ ਨਹੀਂ ਪਤਾ ਸੀ ਵੀ ਨੂਰ ਸ਼ਾਹ ਸੀ ਜਿਹੜਾ ਉਹ ਨਾਸਤਕ ਬੰਦਾ ਸੀ, ਮਾਇਆ ਬੜੀ ਸੀ ਉਹਦੇ ਕੋਲੇ, ਵੀ ਮੈਨੂੰ ਕੀ ਹੋਣਾ, ਪੈਸਾ ਆਪਣੇ ਕੋਲੇ ਆ, ਡਾਕਟਰ ਆਪਣੇ ਕੋਲੇ ਆ, ਪ੍ਰਬੰਧ ਆਪਣੇ ਕੋਲੇ ਆ। ਆਪਾਂ ਪੜ੍ਹਿਆ ਨਾ ਵੀ ਜਿੰਨੇ ਮਰਜ਼ੀ ਪ੍ਰਬੰਧ ਹੋਣ, ਬਹੁਤ ਯਤਨ ਕਰਤਾ ਬਲਵੰਤਕਾਰੀ, ਸਿਵੰਤ ਸੂਰਾ ਚਤੁਰ ਦਿਸੈ, ਜਿੰਨੇ ਮਰਜ਼ੀ ਪ੍ਰਬੰਧ ਹੋਣ। ਇਹ ਗੱਲਾਂ ਇਦਾਂ ਹੀ ਕਰਦਾ ਸੀ, ਇਹਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ Gurbani ਦੀਆਂ। ਮਾਫ ਕਰਨਾ, ਚਾਰ ਪੈਸੇ ਹੋਣ, ਸਰੀਰ ਤੰਦਰੁਸਤ ਹੋਵੇ, ਕੋਈ ਕੋਈ ਹੈ ਜਿਹੜਾ ਗੁਰੂ ਦੇ ਲੜ ਲੱਗਦਾ ਹੈ, ਕੋਈ ਕੋਈ ਹੈ ਜਿਹੜਾ ਕਹਿੰਦਾ ਵੀ ਦਸਵੰਧ ਵੀ ਕੱਢੀਏ, ਗੁਰੂ ਦੇ ਦਰ ਤੇ ਜਾ ਕੇ ਸੇਵਾ ਕਰੀਏ। ਇਹ ਨੂਰ ਸ਼ਾਹ ਬੜਾ ਅਮੀਰ ਬੰਦਾ ਸੀ, ਕਦੇ ਸਤਸੰਗ ਨਹੀਂ ਕਰਦਾ ਸੀ, ਕਦੇ ਬਾਣੀ ਨਹੀਂ ਸੁਣੀ, ਮਾਣ ਕਰ ਬੈਠਾ। ਹੁਣ ਮਾਣ ਨੇ ਡੋਬ ਦਿੱਤਾ, ਕਹਿੰਦੇ ਹੌਲੀ ਹੌਲੀ ਬਿਮਾਰੀ ਲੱਗ ਗਈ। ਜਿਨ੍ਹਾਂ ਦਾ ਬੜਾ ਮੋਹ ਕਰਦਾ ਸੀ, ਫਿਰ ਮਹਾਰਾਜ ਨੇ ਦਿਖਾਉਣਾ ਵੀ ਸੀ ਵੀ ਜਗਤ ਮੈਂ ਝੂਠੀ ਦੇਖੀ ਪ੍ਰੀਤ, ਹੁਣ ਵੇਖਦੇ ਆ ਤੈਨੂੰ ਮੋਹ ਕਰਨ ਵਾਲੇ ਕਿੰਨਾ ਕੁ ਮੋਹ ਕਰਦੇ ਆ। ਜਦੋਂ ਬਿਮਾਰੀ ਲੱਗ ਗਈ ਹੌਲੀ ਹੌਲੀ ਨੂਰ ਸ਼ਾਹ ਨੂੰ, ਬੜੇ ਡਾਕਟਰਾਂ ਵੈਦਾਂ ਕੋਲ ਲੈ ਕੇ ਗਏ। ਵੈਦ ਕਹਿੰਦੇ ਵੀ ਇਹਦੇ ਨੇੜੇ ਨਾ ਕੋਈ ਜਾਇਆ ਕਰੋ ਬਹੁਤਾ, ਵੀ ਇਹਨੂੰ ਬਿਮਾਰੀ ਹੈ ਜਿਹੜੀ ਉਹ ਬਹੁਤ ਭੈੜੀ ਹੈ, ਕਿਸੇ ਨੂੰ ਵੀ ਲੱਗ ਸਕਦੀ ਹੈ। ਹੁਣ ਮਾਤਾ ਪਿਤਾ ਕਿਵੇਂ ਸਾਥ ਛੱਡਣ, ਯਾਰ ਬੇਲੀ ਤੇ ਸਕੇ ਸੰਬੰਧੀ ਭੱਜ ਸਕਦੇ ਆ, ਕੋਈ ਕੋਈ ਹੈ ਜਿਹੜਾ ਦੁੱਖਾਂ ਵਿੱਚ ਖੜਦਾ ਹੈ। ਖੜਨਾ ਚਾਹੀਦਾ, ਉਹੀ ਇਨਸਾਨੀਅਤ ਹੈ। ਜਿਹੜਾ ਕਿਸੇ ਦੇ ਦੁੱਖ ਵਿੱਚ ਖੜਦਾ ਜਾਂ ਕਿਸੇ ਦੁਖੀਏ ਦੀ ਬਾਂਹ ਫੜਦਾ, ਉਸੇ ਨੂੰ ਸਭ ਤੋਂ ਪਹਿਲਾਂ ਇਨਸਾਨ ਹੀ ਬਣ ਜਾ। ਬਹੁਤ ਵੱਡੀ ਗੱਲ ਹੈ ਇਨਸਾਨ ਬਣ ਜਾਏ, ਕਦੇ ਕਿਸੇ ਦਾ ਭਲਾ ਮਨ ਵਿੱਚ ਸੋਚੇ। ਤੇ ਹੁਣ ਫਿਰ ਫਿਰ ਲੈ ਕੇ ਜਾਂਦੇ ਆ ਮਾਤਾ ਪਿਤਾ। ਵੈਦ ਕਹਿੰਦਾ ਵੀ ਗੱਲ ਇਹ ਆ, ਤੁਸੀਂ ਇਹਨੂੰ ਸਾਂਭਣ ਵਾਲੇ ਹੋ ਦੋ ਜਾਣੇ ਹੀ, ਤੁਹਾਨੂੰ ਵੀ ਜੇ ਬਿਮਾਰੀ ਲੱਗ ਗਈ ਔਖਾ ਹੋ ਜੂ, ਇਹਨੂੰ ਕਿਤੇ ਬਾਹਰ-ਬਾਹਰ ਨਾ ਕੋਈ ਕਮਰਾ ਪਾ ਦਿਓ, ਕੋਈ ਛੰਨ ਪਾ ਦਿਓ ਕੱਖਾਂ ਕਾਨਿਆਂ ਦੀ, ਜਿੰਨਾ ਚਿਰ ਇਹ ਠੀਕ ਨਹੀਂ ਹੁੰਦਾ ਇਹ ਨੂਰ ਸ਼ਾਹ ਨੂੰ ਬਾਹਰ ਰੱਖੋ। ਨੂਰ ਸ਼ਾਹ ਬੜਾ ਅਮੀਰ ਬੰਦਾ ਸੀ। ਜਦੋਂ ਕੋਹੜ ਦਾ ਰੋਗ ਹੋ ਗਿਆ ਤੇ ਨੂਰਾ ਕੋਹੜੀ ਕਹਿਣ ਲੱਗ ਪਏ ਲੋਕ ਉਸੇ ਬੰਦੇ ਨੂੰ, ਨੂਰਾ ਕੋਹੜੀ ਕਹਿਣ ਲੱਗ ਪਏ। ਰਸਤੇ ਵਿੱਚ ਬੈਠਾ ਪ੍ਰਸ਼ਾਦਾ ਘਰ ਦੇ ਧਰ ਜਾਂਦੇ ਆ, ਕੋਈ ਰਸਤੇ 'ਚ ਆਉਂਦਾ ਉਹ ਧਰ ਜਾਂਦਾ। ਹਾਲਤ ਬੜੀ ਮਾੜੀ ਹੋ ਗਈ। ਜੈ ਤਨ ਬਾਣੀ ਬਿਸਰ ਜਾਏ ਜਿਉ ਪੱਕਾ ਰੋਗੀ ਬਿਲਲਾਏ।
ਰੋਗੀ ਬਿਲਲਾਏ।
ਕਹਿੰਦੇ ਬਾਣੀ ਬਿਸਰ ਜਾਂਦੀ ਹੈ ਨਾ ਜਦੋਂ ਅਸੀਂ ਵੈਸੇ ਵੀ ਚਿੰਤਾਵਾਂ ਵਿੱਚ ਪੱਕੇ ਰੋਗੀ ਵਾਂਗੂ ਬਿਲਕਦੇ ਰਹਿੰਦੇ ਆ, ਬੰਦਾ ਭਟਕਦਾ ਰਹਿੰਦਾ। ਕਿਤੇ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰੇ, ਸਿਮਰਨ ਕਰੇ, ਥੋੜ੍ਹਾ ਜਿਹਾ ਠੰਡੇ ਮਤੇ ਨਾਲ ਪਰਮਾਤਮਾ ਦਾ ਨਾਮ ਜਪ ਕੇ ਚੱਲੇ, ਕਹਿੰਦੇ ਕੰਮ ਹੈ ਜਿਹੜੇ ਬਹੁਤ ਰਾਸ ਆ ਜਾਂਦੇ ਆ, ਕਿਉਂਕਿ ਸਮਝ ਆ ਜਾਂਦੀ ਹੈ ਸੋਚ ਕੇ। ਜਿਹੜਾ ਬੰਦਾ ਠੰਡੇ ਦਿਮਾਗ ਤੋਂ ਕੰਮ ਲੈਂਦਾ ਉਹ ਗਲਤ ਕੰਮ ਉਹ ਤੋਂ ਬਹੁਤ ਘੱਟ ਹੁੰਦੇ ਆ। ਜਿਹੜਾ ਬੰਦਾ ਜਲਦਬਾਜ਼ੀ ਕਰਦਾ ਉਹ ਤੋਂ ਗਲਤ ਕੰਮ ਬਹੁਤ ਹੋ ਜਾਂਦੇ ਆ। ਜਦੋਂ ਸਵੇਰੇ ਆਰਾਮ ਨਾਲ ਉੱਠਦਾ, ਨਾਮ ਜਪਦਾ, ਬੰਦਗੀ ਕਰਦਾ, ਫਿਰ ਸੋਚਦਾ, ਉਹਦੇ ਭਾਣੇ 'ਚ ਰਹਿੰਦਾ, ਬਸ ਇਹੀ ਜੀਵਨ ਹੈ। ਸਵਰਗ ਸੱਚਖੰਡ ਵਰਗਾ ਜੀਵਨ ਆਪਣੇ ਘਰ ਵਿੱਚ ਬਣ ਜਾਂਦਾ ਜਦੋਂ ਅਸੀਂ ਗੁਰੂ ਦੀ ਰਜ਼ਾ ਵਿੱਚ ਰਹਿੰਦੇ ਹਾਂ, ਉਹਦੇ ਭਾਣੇ ਵਿੱਚ ਤੁਰਦੇ ਹਾਂ। ਹੁਣ ਇਹਨੂੰ ਐਸਾ ਕੋਹੜ ਹੋ ਗਿਆ, ਹਾਲਤ ਬੜੀ ਮਾੜੀ ਆ ਤੇ ਬੜਾ ਪਛਤਾਉਂਦਾ ਪਿਆਰਿਓ ਮਨ ਵਿੱਚ ਕਿ ਸੱਚੇ ਪਾਤਸ਼ਾਹ ਰੱਬ ਚੇਤੇ ਆ ਗਿਆ, ਹੁਣ ਦੁਖੀ ਬਹੁਤ ਹੈ। ਸੱਚੇ ਪਾਤਸ਼ਾਹ ਇੱਕ ਵਾਰੀ ਬਖਸ਼ ਲੈ, ਇੱਕ ਵਾਰੀ ਮੇਰੇ ਗੁਨਾਹ ਬਖਸ਼ ਦੇ, ਬੜੇ ਪਾਪ ਕੀਤੇ ਆ ਮੈਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ।
ਹਮਾਰੇ ਪੱਥਰ ਤਾਰੇ।
ਤੁਸੀਂ ਤੇ ਡੁੱਬਦੇ ਪੱਥਰਾਂ ਨੂੰ ਤਾਰਨ ਵਾਲੇ ਹੋ। ਡੁੱਬਦੇ ਪੱਥਰ ਤਾਰੇ, ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਘਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ।
ਭੀਤਰ ਬਗੈ ਕਾਤੀ। ਸੁਖ ਹੋਵੈ ਦਿਨ ਰਾਤੀ।
ਕਿਤੇ ਹੁਕਮ ਵਿੱਚ ਆ ਜਾਏ, ਅਰਦਾਸ ਕਰਿਆ ਕਰ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।
ਆਵੇ ਨਾਹੀ ਬਿਖੈ ਬਿਖ ਖਾਹੀ, ਭੋਲੇ ਪ੍ਰੀਤ ਲਗਾਈ,
ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ।
ਤਰਾਸ ਮਿਟਾਈ,
ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ
ਰਾਮਦਾਸ ਰਾਖੋ
ਰਾਖੋ
ਰੱਖੋ
ਸ਼ਰਨਾਈ।
ਸਰਨਾਈ।
ਸਰਣਾਈ। ਸੱਚੇ ਪਾਤਸ਼ਾਹ ਕਿਰਪਾ ਕਰੋ। ਕਹਿੰਦੇ ਸਬੱਬ ਬਣਿਆ, ਉਸ ਪਿੰਡ ਵਿੱਚ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਗਏ। ਜਦੋਂ ਕਿਤੇ ਦੁੱਖ ਹੋਵੇ ਨਾ ਤੇ ਮਨ ਕਰਕੇ ਅਰਦਾਸ ਕਰਦੇ, ਕਿਸੇ ਬਹਾਨੇ ਸੱਚੇ ਪਾਤਸ਼ਾਹ ਆਪ ਆ ਕੇ ਮਦਦ ਕਰਦੇ ਆ। ਇੰਨੀ ਮੁਸ਼ਕਲ ਬਣ ਜੇ ਜਦੋਂ ਕੋਈ ਵੀ ਸਹਾਰਾ ਨਾ ਹੋਵੇ ਤੇਰਾ, ਜਦੋਂ ਕੋਈ ਵੀ ਤੈਨੂੰ ਰਸਤਾ ਨਾ ਲੱਭੇ, ਤਾਂ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ ਆ। ਜਦੋਂ ਪਿੰਡ ਵਾਲਿਆਂ ਨੇ ਕਿਹਾ ਨਾ ਮਜ਼ਾਕ ਦੇ ਵਿੱਚ ਵੀ ਹੋ ਸਰਾਂ ਏ ਨੂਰ ਸ਼ਾਹ ਦੀ, Guru Nanak ਦੇਵ ਮਹਾਰਾਜ ਬਾਰ-ਬਾਰ ਵੇਖਦੇ ਆ, ਨਿਗਾਹ ਮਾਰ ਕੇ ਕਹਿੰਦੇ ਮਰਦਾਨਿਆਂ ਕੋਈ ਸਰਾਂ ਦਿਸਦੀ ਤਾਂ ਹੈ ਨਹੀਂ। ਸੰਤਨ ਕੇਰੀ ਮਸ਼ਕਰੀ ਕੁਲ ਡੋਬਣ ਕੀ ਰੀਤ। ਕਈ ਵਾਰ ਅਸੀਂ ਸਾਧੂਆਂ ਨੂੰ ਗੁਰਮੁਖਾਂ ਨੂੰ ਵੀ ਮਜ਼ਾਕ ਕਰ ਬੈਠੇ ਹਾਂ। ਕਈ ਵਾਰੀ ਥੋੜ੍ਹਾ ਜਿਹਾ ਬੋਲਣ ਦੇ ਕਾਰਨ ਹੀ ਬੰਦਾ ਪਾਪ ਖੱਟ ਲੈਂਦਾ। ਕਦੇ ਕਹਿੰਦੇ ਜੇ ਚੰਗਾ ਨਹੀਂ ਕਹਿਣਾ ਤਾਂ ਕਿਸੇ ਨੂੰ ਮਾੜਾ ਵੀ ਨਾ ਕਹੋ। ਜੇ ਕਿਸੇ ਨੂੰ ਕੁਛ ਦੇ ਨਹੀਂ ਸਕਦੇ ਨਾ ਤਾਂ ਉਹਨੂੰ ਬੁਰਾ ਭਲਾ ਵੀ ਨਾ ਕਹੋ, ਉਹਨੂੰ ਕਹਦੇ ਭਾਈ ਕੋਈ ਗੱਲ ਨਹੀਂ ਅੱਗੇ ਚਲਿਆ ਜਾ। ਵੈਸੇ ਤੇਰਾ ਰਸੋਈ ਵੀ ਗੁਰੂ ਕਾ ਲੰਗਰ ਹੋਵੇ, ਤੇਰੇ ਘਰ ਵੀ ਚਾਰ ਪ੍ਰਸ਼ਾਦੇ ਵੱਧ ਬਣਦੇ ਹੋਣ, ਕੋਈ ਭੁੱਖਾ ਨਾ ਮੁੜੇ ਤੇਰੇ ਦਰਵਾਜ਼ੇ ਤੋਂ, ਤੇ ਫਿਰ ਘਰ ਵਿੱਚ ਬਰਕਤਾਂ ਆ ਜਾਂਦੀਆਂ ਪਿਆਰਿਓ। ਇੱਥੇ ਹੈ ਵੀ ਕੀ ਨਾਲ ਜਾਣ ਵਾਲਾ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਪੁੰਨਦਾਨ ਕਰਦੇ, ਕਿਤੇ ਭੁੱਖੇ ਨੂੰ ਪ੍ਰਸ਼ਾਦਾ ਛਕਾ ਦੇ, ਕਿਤੇ ਲੋੜਵੰਦ ਨੂੰ ਕੱਪੜਾ ਦੇ ਦੇ, ਕਿਸੇ ਦੀ ਹੈਲਪ ਕਰਦੇ, ਮਦਦ ਕਰਦੇ ਕਿਸੇ ਦੀ। ਬੜੇ ਕਰਦੇ ਆ ਗੁਰੂ ਦੇ ਪਿਆਰ ਵਾਲੇ। ਇਹੀ ਸਾਨੂੰ ਰਸਤਾ ਦੱਸਿਆ ਸੱਚੇ ਪਾਤਸ਼ਾਹ ਨੇ। ਤੇ ਹੁਣ ਮਰਦਾਨਿਆਂ ਵੇਖੋ ਛੰਨ ਨਜ਼ਰ ਆਉਂਦੀ ਆ, ਪਤਾ ਕਰੀਏ ਭਲਾ ਕੌਣ ਆ ਉੱਥੇ। ਸਬੱਬ ਬਣ ਗਿਆ ਤੇ ਛੰਨ ਕੋਲੇ ਚਲੇ ਗਏ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ। ਵੇਖਿਆ ਨਾ ਜਦੋਂ ਕੱਖਾਂ ਕਾਨਿਆਂ ਦੀ ਵਾਰ ਜਾ ਬਣਾਇਆ ਹੋਇਆ ਇਦਾਂ, ਜਦੋਂ ਵੇਖਿਆ ਮਰਦਾਨਾ ਜੀ ਕਹਿੰਦੇ ਮਹਾਰਾਜ ਅੰਦਰ ਕੋਈ ਹੈ, ਆਵਾਜ਼ ਮਾਰੋ, ਬਾਹਰ ਆ ਭਾਈ ਕੌਣ ਹੈ। ਹੁਣ ਜਿਨ੍ਹਾਂ ਨੂੰ Guru Nanak ਆਵਾਜ਼ ਮਾਰਦੇ ਏਦੂ ਵੱਡੇ ਭਾਗ ਕੀ ਹੋ ਸਕਦੇ ਆ। ਗੁਰੂ ਗ੍ਰੰਥ ਸਾਹਿਬ ਜੀ ਵੀ ਸਾਨੂੰ ਰੋਜ਼ ਆਵਾਜ਼ ਮਾਰਦੇ ਆ ਪਿਆਰਿਓ। ਭਾਗਾਂ ਵਾਲਾ ਕੋਈ ਜਿਹੜਾ ਜਾਂਦਾ ਹੈ। ਤੁਸੀਂ ਕਹੋਗੇ ਕਦੋਂ ਆਵਾਜ਼ ਮਾਰਦੇ ਆ? ਰੋਜ਼ ਬਾਬਾ ਜੀ ਪੜ੍ਹਦੇ ਆ, ਆਵੋ Sikh ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆ ਸਿਰ ਬਾਣੀ।
ਬਾਣੀ ਸਿਰ ਬਾਣੀ।
ਆਵੋ Sikh ਸਤਿਗੁਰੂ ਕੇ ਪਿਆਰਿਓ, ਐ ਗੁਰੂ ਦੇ ਪਿਆਰਿਓ ਆਓ। ਸਾਦੇ ਆ ਨਾ ਮਹਾਰਾਜ, ਫਿਰ ਰੋਜ਼ ਸਾਦੇ ਆ ਸਾਨੂੰ। ਆ ਕੇ ਸੱਚੀ ਬਾਣੀ ਗਾਓ, ਜਿਹੜੀ ਬਾਣੀ ਆ ਸਰਬਾਣੀ ਉੱਤਮ ਬਾਣੀ ਹੈ ਗੁਰੂ ਸਾਹਿਬ ਜੀ ਦੀ, ਉਹ ਬਾਣੀ ਆ ਕੇ ਗਾਓ ਭਾਈ। ਗੁਰੂ ਸਾਹਿਬ ਜੀ ਸਾਨੂੰ ਆਵਾਜ਼ ਮਾਰਦੇ ਆ, ਆ ਕੇ ਬੈਠ, ਗੁਰੂ ਦਾ ਉਪਦੇਸ਼ ਲੈ। ਜਦੋਂ ਆਵਾਜ਼ ਮਾਰੀ, ਕਹਿੰਦੇ ਨੂਰਾ ਕੋਹੜੀ ਜਦੋਂ ਕੱਖਾਂ ਕਾਨਿਆਂ ਦੀ ਛੰਨ ਵਿੱਚੋਂ ਬਾਹਰ ਆਉਂਦਾ, ਜਦੋਂ ਖੋਲ ਕੇ ਵੇਖਿਆ ਨਾ, ਵੇਖ ਕੇ ਗੁਰੂ ਨਾਨਕ ਦੇਵ ਮਹਾਰਾਜ ਨੂੰ, ਮਰਦਾਨਾ ਜੀ ਨੂੰ ਵੇਖ ਕੇ ਕਹਿੰਦਾ ਧੰਨ ਭਾਗ ਮੇਰੇ। ਉਹ ਕਹਿੰਦੇ ਵੀ ਤੂੰ ਸਾਨੂੰ ਜਾਣਦਾ? ਕਹਿੰਦਾ ਜਾਣਦਾ ਤਾਂ ਮੈਂ ਹੈ ਨਹੀਂ। ਫਿਰ ਤੂੰ ਧੰਨ ਭਾਗ ਕਿਉਂ ਕਿਹਾ? ਉਹ ਕਹਿੰਦਾ ਮੇਰੇ ਮਨੁੱਖੀ ਮਸਾਂ ਮੱਥੇ ਲੱਗਦਾ, ਐਡੇ ਮਾੜੇ ਭਾਗ ਹੋ ਗਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ।
ਮਨੁੱਖ ਦੁਨੀਆ ਹੁਣ ਆਪਾਂ ਨੂੰ ਕੋਈ ਭੈੜਾ ਰੋਗ ਲੱਗ ਜਾਏ, ਇੱਥੇ ਥੋੜੀ ਬੈਠਣ ਦੇਣਾ ਆਪਾਂ ਨੂੰ ਕਿਸੇ ਨੂੰ। ਇਹ ਤੇ ਰਹਿਮਤ ਹੈ ਪਰਮਾਤਮਾ ਦੀ, ਉਹਨੇ ਤੰਦਰੁਸਤੀ ਬਖਸ਼ੀ ਹੈ, ਉਹਨੇ ਪਦਾਰਥ ਬਖਸ਼ਿਆ, ਪਰ ਸ਼ੁਕਰਾਨਾ ਕਰਨਾ ਨਾ ਭੁੱਲਿਆ ਕਰ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ।
ਪਰਮਾਤਮਾ ਦਾ ਸ਼ੁਕਰਾਨਾ ਕਰਨਾ ਨਾ, ਜਿੰਨਾ ਚਿਰ ਜਿਉਣਾ ਉਹਦਾ ਸ਼ੁਕਰਾਨਾ ਕਰਦਾ ਰਹੇ। ਉਹਨੇ ਭੇਜਿਆ, ਉਹਦੀਆਂ ਦਾਤਾਂ ਨੇ, ਉਹਦਾ ਦਿੱਤਾ ਸਭ ਕੁਛ। ਵੇਖੀ ਕਿਤੇ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ
ਦਾਤਾਰਾ
ਮਰਨ ਵਿਚਾਰਾ।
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 ਕਿਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਪਿਆਰ ਕਰਦਾ ਰਵੇਂ ਤੇ ਦਾਤੇ ਨੂੰ ਭੁੱਲ ਬੈਠੇ। ਇਹ ਨੂਰ ਸ਼ਾਹ ਭੁੱਲ ਬੈਠਾ ਸੀ ਵੀ ਮੇਰੇ ਕੋਲ ਤਾਂ ਬਹੁਤ ਕੁਛ ਹੈ। ਤੂੰ ਵੇਖਿਆ ਕਰ ਵੀ ਮੇਰਾ ਇਹੋ ਜਿਹਾ ਕੀ ਬੀਜਿਆ ਸੀ, ਮੈਨੂੰ ਇੰਨਾ ਕੁਛ ਬਖਸ਼ਿਆ ਪ੍ਰਮਾਤਮਾ ਨੇ। ਇੱਕ ਕੋਲੇ ਖੁੱਡ ਵੀ ਜ਼ਮੀਨ ਦਾ ਨਹੀਂ, ਇੱਕ ਕੋਲੇ ਸਿਰ ਤੇ ਛੱਤ ਵੀ ਨਹੀਂ ਰਹਿਣ ਨੂੰ। ਭੇਜਿਆ ਤਾਂ ਤੈਨੂੰ ਵੀ ਉਸੇ ਨੇ ਹੈ ਤੇ ਉਹਨੂੰ ਵੀ ਉਸੇ ਨੇ ਭੇਜਿਆ। ਉੱਥੇ ਕਿਹੜਾ ਇਦਾਂ ਕੋਈ ਨਿਰਣਾ ਕੀਤਾ ਜਾਂਦਾ ਭਾਈ ਤੈਨੂੰ ਐਸ ਕਰਕੇ ਭੇਜ ਰਹੇ ਆ। ਤੇਰਾ ਕਰਮ ਬੀਜਿਆ, ਹੋਰ ਸ਼ੁਕਰਾਨਾ ਕਰ ਲਏਗਾ, ਹੋਰ ਮਿਲ ਜਾਏਗਾ। ਸ਼ੁਕਰਾਨਾ ਕਰਨੋਂ ਹਟ ਜਾਂਗੇ, ਅਕਿਰਤ ਘਣ ਹੋ ਜਾਂਗੇ, ਤਾਂ ਫਿਰ ਦੁੱਖ ਹੀ ਮਿਲਣੇ ਆ ਪਿਆਰਿਓ। ਦੋ ਖੰਭ ਨੇ ਬੰਦੇ ਦੇ ਤਰਨ ਲਈ, ਸੇਵਾ ਤੇ ਸਿਮਰਨ।
ਸਿਮਰਨ
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ।
ਪਾਵੋ ਤਨ ਮਾਹੇ ਮਿਟਾਵੋ।
ਮਹਾਰਾਜ ਕਹਿੰਦੇ ਦੂਰ ਹੋ ਜਾਣਗੇ ਕਲ ਕਲੇਸ਼ ਤੇਰੇ, ਮਿਟ ਜਾਣਗੇ, ਕਿਤੇ ਬੰਦਗੀ ਨਾ ਜੁੜ ਜਾਏ। ਧੰਨ ਭਾਗ ਕਿਉਂ ਕਿਹਾ? ਕਹਿੰਦਾ ਮਹਾਰਾਜ ਮਨੁੱਖੀ ਮੇਰੇ ਮੱਥੇ ਨਹੀਂ ਲੱਗਦਾ ਕੋਈ।
ਕਹਿੰਦੇ ਆ ਕੋਹੜ ਦਾ ਰੋਗ ਨਾ ਹੋ ਜੇ, ਇਹੋ ਜਿਹਾ ਕੀ ਹੋ ਗਿਆ? ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਚੰਗਾ ਕੰਮ ਕੋਈ ਜ਼ਿੰਦਗੀ 'ਚ ਹੋਇਆ ਹੀ ਨਹੀਂ। ਕਹਿੰਦਾ ਸੀ ਐਵੇਂ ਰੱਬ ਦੀਆਂ ਗੱਲਾਂ ਕਰਦੇ ਰਹਿੰਦੇ ਆ ਲੋਕ, ਕਿੱਥੇ ਆ ਰੱਬ? ਕਹਿੰਦੇ ਆ ਥੋੜਾ ਜਿਹਾ ਪੜ੍ਹ ਲਿਖੀ ਜੀ ਨਾ ਬੰਦਾ ਕਹਿੰਦਾ ਵੀ ਐਵੇਂ ਬਣਾਈਆਂ ਹੋਈਆਂ ਗੱਲਾਂ ਜੀ, ਰੱਬ ਰੁੱਬ ਕਿਤੇ ਹੈ ਨਹੀਂ। ਭੋਲਿਆ, ਜੇ ਮੱਛੀ ਕਵੇ ਵੀ ਪਾਣੀ ਹੁੰਦਾ ਕਿ ਨਹੀਂ ਹੁੰਦਾ, ਆਪਾਂ ਕਵਾਂਗੇ ਭੋਲੀਏ ਤੂੰ ਜਿਉਂਦੀ ਤਾਂ ਐ ਜੇ ਪਾਣੀ ਹੈ, ਜੇ ਪਾਣੀ ਨਾ ਹੁੰਦਾ ਤਾਂ ਤੂੰ ਕਿੱਥੇ ਹੁੰਦੀ? ਇਸੇ ਤਰ੍ਹਾਂ ਐ ਬੰਦਿਆ, ਜੇ ਤੇਰੇ ਅੰਦਰ ਉਹਦੀ ਜੋਤ ਆ ਤੂੰ ਜਿਉਂਦਾ ਹੀ ਤਾਂ ਹੈ, ਜੇ ਰੱਬ ਹੀ ਨਾ ਹੁੰਦਾ ਤੂੰ ਜਿਉਂਦਾ ਹੀ ਨਾ ਹੁੰਦਾ। ਜਿੱਦੇ ਜੋਤ ਵਾਪਸ ਚਲੀ ਗਈ, ਅੱਖਾਂ ਵੀ ਉਵੇਂ ਹੁੰਦੀਆਂ, ਸਰੀਰ ਵੀ ਉਵੇਂ ਹੁੰਦਾ, ਸਾਰਾ ਕੁਝ ਉਵੇਂ ਹੁੰਦਾ, ਸਰੀਰ ਪਿਆ ਹੁੰਦਾ, ਪਰ ਚੱਲਦਾ ਫਿਰਦਾ ਕਿਉਂ ਨਹੀਂ? ਜੋਤ ਜਦੋਂ ਵਾਪਸ ਲੈ ਲਈ, ਸਰੀਰ ਨੇ ਕੰਮ ਕਰਨਾ ਛੱਡ ਦੇਣਾ, ਮੁਸ਼ਕ ਜਾਣਾ, ਬਦਬੂ ਆਉਣ ਲੱਗ ਜਾਣੀ ਆ ਸਰੀਰ ਵਿੱਚੋਂ। ਇਸ ਕਰਕੇ ਉਹਦੀ ਹੋਂਦ ਨੂੰ ਨਾ ਵਿਸਾਰ। ਮਹਾਰਾਜ ਕਹਿੰਦੇ ਹੁਣ ਫਿਰ ਸੱਚੇ ਪਾਤਸ਼ਾਹ ਇੱਕ ਵਾਰੀ ਬਖਸ਼ ਲਓ, ਐਦੂ ਬਾਅਦ ਮੈਂ ਭੁੱਲ ਕੇ ਵੀ ਕਦੇ ਗੁਨਾਹ ਨਹੀਂ ਕਰਾਂਗਾ, ਮੈਂ ਨਾਮ ਜਪਾਂਗਾ, ਬੰਦਗੀ ਕਰਾਂਗਾ ਜ਼ਰੂਰ। ਮੈਂ ਭੁੱਲ ਗਿਆ ਸੀ ਉਸ ਪਰਮਾਤਮਾ ਨੂੰ, ਮੈਨੂੰ ਪਦਾਰਥ ਮਿਲ ਗਏ ਬੜੇ, ਬੜੀ ਮੇਰੀ ਚੜ੍ਹਦੀ ਕਲਾ ਸੀ, ਮੈਨੂੰ ਨੂਰ ਸ਼ਾਹ ਕਹਿੰਦੇ ਸੀ ਲੋਕ, ਪਰ ਮੈਂ ਭੁੱਲ ਗਿਆ ਵੀ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ।
ਰਾਜਾ ਤੇ ਭਿਖਾਰੀ ਉਧਾਰੀ
ਮੈਂ ਭੁੱਲ ਗਿਆ ਸੀ ਵੀ ਉਹ ਰਾਜਿਆਂ ਤੋਂ ਭਿਖਾਰੀ ਤੇ ਭਿਖਾਰੀਆਂ ਤੋਂ ਰਾਜੇ ਵੀ ਬਣਾ ਸਕਦਾ, ਮੈਂ ਵਿਸਰ ਗਿਆ ਸੀ ਮੈਨੂੰ ਇਹ।
ਨਾਰੀ।
ਅੱਛਾ, ਕਹਿੰਦੇ ਮਰਦਾਨੇ ਇਦਾਂ ਕਰ ਫਿਰ ਇਹਨੂੰ ਨੂਰ ਸ਼ਾਹ ਬਣਾ ਦਈਏ ਦੁਬਾਰੇ। ਚਲੋ ਬਹਾਨਾ ਬਣ ਗਿਆ, ਗੁਰੂ ਦਾ ਮੇਲ ਹੋ ਗਿਆ, ਕਿਰਪਾ ਹੋ ਗਈ, ਇਸ਼ਨਾਨ ਕਰਵਾਇਆ, ਸ਼ਾਂਤੀ ਆਈ ਮਨ ਨੂੰ। ਕਹਿੰਦੇ ਇਦਾਂ ਕਰਿਆ ਕਰ, ਸਵੇਰੇ ਇਸ਼ਨਾਨ ਕਰਿਆ ਕਰ, ਨਾਮ ਜਪਿਆ ਕਰ, ਹੌਲੀ ਹੌਲੀ ਦਿਨੋਂ ਦਿਨ ਤੇਰਾ ਸਰੀਰ ਆ ਜਿਹੜਾ ਉਹ ਠੀਕ ਹੁੰਦਾ ਜਾਏਗਾ, ਆਪਣੇ ਘਰ ਵੀ ਪਹੁੰਚ ਜਾਏਗਾ, ਤੇਰੇ ਤੇ ਕਿਰਪਾ ਹੋ ਜਾਏਗੀ। ਐਦਾਂ ਤਾਰਦੇ ਸੀ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਜਾ ਜਾ ਕੇ। ਚਾਰ ਉਦਾਸੀਆਂ ਕੀਤੀਆਂ, ਥੋੜਾ ਪੈਂਡਾ ਤੈਅ ਕੀਤਾ Guru Nanak ਦੇਵ ਮਹਾਰਾਜ ਜੀ ਨੇ ਕਿਤੇ। ਐਦਾਂ ਤਾਰਦੇ ਸੀ ਦੁਨੀਆ ਨੂੰ ਜਾ ਕੇ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ। ਤਾਰਨਹਾਰ ਗੁਰੂ ਜੀ ਅੱਜ ਵੀ ਬੈਠੇ ਆ ਸਾਡੇ ਵਿੱਚ, ਅੱਜ ਵੀ ਸਾਨੂੰ ਤਾਰਦੇ ਨੇ ਭਾਈ, ਲਾਹਾ ਲਿਆ ਕਰੀਏ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰਹਿਣ। ਇਹ ਜ਼ਿੰਦਗੀ ਰੂਪੀ ਰਾਤ ਮੁੱਕਦੀ ਜਾਂਦੀ ਹੈ, ਪਰ ਆਪਾਂ ਕਿੱਤ ਕੁਫੱਕੜਿਆਂ ਕੰਮ ਧੰਦਿਆਂ ਵਿੱਚ ਲੱਗ ਕੇ ਉਹ ਪਰਮਾਤਮਾ ਨੂੰ ਵਿਸਾਰ ਦਿੰਦੇ ਹਾਂ। ਇਸ ਕਰਕੇ ਭਾਈ ਪਰਮਾਤਮਾ।